ਅੱਜ ਆਪਾਂ ਗੱਲ ਸਮਝਣੀ ਹੈ ਵੀਰੋ, ਜਿਵੇਂ ਬਾਣੀ ਦੀ ਦੁਰਵਰਤੋਂ ਕਿਵੇਂ ਹੁੰਦੀ ਹੈ, ਅਸੀਂ ਇਹਦਾ ਮਿਸਯੂਜ਼ ਅੱਜ ਕਿਵੇਂ ਕਰ ਜਾਂਦੇ ਹਾਂ। ਉਹ ਹੁੰਦਾ ਜਦੋਂ ਆਪਾਂ ਅੱਧੀ ਪੰਕਤੀ ਦੇ ਇੱਕ ਪੰਕਤੀ ਦੇ ਅਰਥ ਕਰਦੇ ਹਾਂ, ਉਦੋਂ ਉਹਦਾ ਜਿੱਧਰ ਨੂੰ ਮਰਜ਼ੀ ਲੈ ਜਾਓ ਉੱਧਰ ਹੀ ਤੁਰ ਪੈਣੀ ਉਹਦਾ। ਜਿਵੇਂ ਸਰਸੇ ਵਾਲਿਆਂ ਨੇ ਮਿਸਯੂਜ਼ ਕੀਤਾ ਵੀ ਬਾਣੀ 'ਚ ਲਿਖਿਆ ਦੇਖੋ, ਸੰਤ ਸਾਜਨ ਭਏ ਸਰਸੇ। ਸਾਡੇ ਭੋਲੇ ਲੋਕ ਵਿਚਾਰੇ ਇਹਦੇ ਪਿੱਛੇ ਲੜਦੇ ਰਹੇ ਆ ਵੀ ਹਾਂ ਲਿਖਿਆ ਤਾਂ ਹੈ, ਤੁਸੀਂ ਨਹੀਂ ਮੰਨਦੇ, ਪਰ ਉਦੋਂ ਅੱਗੇ ਪਿੱਛੇ ਕੀ ਲਿਖਿਆ ਉਹਨਾਂ ਦਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਨਾ ਉਹਨਾਂ ਨੂੰ ਪਤਾ ਹੁੰਦਾ, ਕਿਉਂਕਿ ਬਾਣੀ ਪੜ੍ਹਦੇ ਨਹੀਂ ਆਮ ਬੰਦਾ ਕੀ, ਇੱਥੇ ਤਾਂ ਵੱਡੇ ਵੱਡੇ ਖਾਸ ਵੀ ਨਹੀਂ ਪੜ੍ਹਦੇ। ਤੇ ਇਸੇ ਤਰ੍ਹਾਂ ਇੱਕ ਸ਼ਲੋਕ ਹੈ ਭਗਤ ਕਬੀਰ ਜੀ ਦਾ, ਉਹ ਹੈ ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਫਣ ਆਦ। ਇੰਨਾ ਸ਼ਲੋਕ ਹੀ ਵਰਤਿਆ ਜਾਂਦਾ ਹੈ, ਹਰੇਕ ਬਾਬੇ ਦੀ ਸਟੇਜ 'ਤੇ ਵਰਤਿਆ ਜਾਂਦਾ। ਜਿੰਨੇ ਪ੍ਰਚਾਰਕ ਬਹੁਤੀ ਗਿਣਤੀ ਹੈ ਜਿਹੜੀ ਸਾਡੀ ਇਹਦੀ, ਸਾਰੇ ਇਹ ਅਰਥ ਕਰਨਗੇ ਉਹਦੇ ਇੱਕ ਪੰਕਤੀ ਦੇ ਵੀ ਦੇਖੋ ਬਾਣੀ 'ਚ ਲਿਖਿਆ ਭਾਈ ਭਗਤ ਕਬੀਰ ਜੀ ਕਹਿੰਦੇ ਆ ਵੀ ਮਹਾਂਪੁਰਖਾਂ ਦੀ ਸੰਗਤ 'ਚ ਆਇਆ ਕਰੋ, ਚਾਹੇ ਅੱਧੀ ਘੜੀ ਬਹਿ ਜਾਓ ਟਾਈਮ, ਚਾਹੇ ਥੋੜ੍ਹਾ ਬਹਿ ਜਾਓ, ਅੱਧੀ ਤੋਂ ਅੱਧੀ ਘੜੀ ਬਹਿ ਜਾਓ, ਤੇ ਉਦੋਂ ਮਿੰਟਾਂ ਤੱਕ ਵੀ ਜਾਂਦਾ, ਵੀਡੀਓ ਵੱਡੀ ਹੋ ਜਾਣੀ ਆਪਾਂ ਵੀ। ਕਹਿਣ ਦਾ ਮਤਲਬ ਉਹ ਕਹਿੰਦੇ ਆ ਵੀ ਆਇਆ ਕਰੋ ਤੇ ਮੁੜ ਜਾਇਆ ਕਰੋ, ਬਸ ਇਹ ਸੰਗਤ ਆ। ਪਰ ਇਹ ਗੱਲ ਨਹੀਂ ਆ, ਉਦੋਂ ਅਗਲੀ ਪੰਕਤੀ ਕਲੀਅਰ ਕਰਦੀ ਆ ਅਸਲ ਦੇ ਵਿੱਚ ਵੀ ਕਹਾਣੀ ਕੀ ਆ। ਉਹ ਆ ਭਗਤਨ ਸੇਤੀ ਗੋਸ਼ਟੇ। ਹੁਣ ਇਮਾਨਦਾਰੀ ਨਾਲ ਜਿਹੜਾ ਬੰਦਾ ਗੋਸ਼ਟ ਨੂੰ ਜਾਣਦਾ ਉਹਨੂੰ ਪਤਾ ਵੀ ਗੋਸ਼ਟ ਦਾ ਅਰਥ ਹੈ ਵਿਚਾਰ ਚਰਚਾ। ਬਾਣੀ ਸਿੱਧ ਗੋਸ਼ਟ ਦੀ ਬਾਣੀ ਤੁਸੀਂ ਪੜ੍ਹਦੇ ਹੋ, ਸਿੱਧਾਂ ਨਾਲ ਗੋਸ਼ਟ, ਸਿੱਧਾਂ ਨਾਲ ਵਿਚਾਰ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ, ਉਹਦਾ ਨਾਮ ਵੀ ਸਿੱਧ ਗੋਸ਼ਟ ਆ। ਅਸੀਂ ਇਹ ਗੱਲ ਅਗਲੀ ਨਹੀਂ ਦੱਸਣੀ ਵੀ ਭਾਈ ਭਗਤ ਕਬੀਰ ਜੀ ਇਹ ਕਹਿੰਦੇ ਆ ਵੀ ਸਿੱਖੋ ਜਿੱਥੇ ਵੀ ਆਉਂਦੇ ਹੋ ਤੁਸੀਂ, ਦੋ ਸਿੱਖ ਵੀ ਜੇ ਇਕੱਠੇ ਹੁੰਦੇ ਹੋ, ਦੋ ਵੀ ਸੰਗਤ ਹੈ, ਪਰ ਹੋਣੀ ਤਾਂ ਹੈ ਜੇ ਵਿਚਾਰ ਵਟਾਂਦਰਾ ਤੁਹਾਡਾ। ਜੇ ਵਿਚਾਰ ਵਟਾਂਦਰਾ ਤੁਹਾਡੇ ਕੋਲ ਹੈ ਨਹੀਂ, ਚਾਹੇ ਲੱਖ ਬੈਠਾ ਰਹੇ, ਹਜ਼ਾਰ ਬੈਠਾ ਰਹੇ, ਦਸ ਹਜ਼ਾਰ ਬੈਠਾ ਰਹੇ, ਜਿੰਨਾ ਮਰਜ਼ੀ ਬੈਠਾ ਰਹੇ, ਕੀ ਫਰਕ ਪੈਣਾ ਉਹਦੇ ਨਾਲ? ਜਿਹੜੀ ਗੱਲ ਗੋਸ਼ਟ ਹੈ, ਵਿਚਾਰ ਆ, ਉਹ ਤਾਂ ਹੈ ਨਹੀਂ, ਉਹ ਤਾਂ ਗੱਲ ਹੈ ਨਹੀਂ। ਸਾਨੂੰ ਤਾਂ ਇਹ ਕਹਿੰਦਾ ਵੀ ਆਓ ਇਕੱਠੇ ਬਹਿ ਜਾਓ, ਸਾਰੇ ਚੱਕ ਲਓ ਉੱਠ ਕੇ ਪੁੱਥੀਆਂ ਪਾਓ ਆਪਣੇ, ਦੱਬੀ ਤੁਰਿਆ ਆਓ, ਗਿਣਤੀ ਕਰਨਾ ਵੀ ਆਪਾਂ ਇੰਨੇ ਪੜ੍ਹ ਕੇ ਜਾਣਾ। ਉੱਥੇ ਵਿਚਾਰ ਚਰਚਾ ਦਾ ਤਾਂ ਨਾਮ ਨਿਸ਼ਾਨ ਨੇੜੇ ਵੀ ਨਹੀਂ ਆਉਣਾ, ਹਰ ਇੱਕ ਦਾ ਧਿਆਨ ਗਿਣਤੀ 'ਚ ਹੁੰਦਾ।
ਉੱਥੇ ਇਹ ਲਿਖੀ ਹੈ ਗੱਲ, ਇਹ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੇ ਲਾਭ, ਜਿਹੜਾ ਕਰੂਗਾ ਗੋਸ਼ਟ ਕਰੂ, ਵਿਚਾਰ ਕਰੂਗਾ, ਜਿਹੜਾ ਪੁੱਛੂਗਾ ਕਹੂਗਾ ਵੀ ਆਹ ਕੀ ਲਿਖਿਆ, ਆਹ ਬਾਣੀ ਕੀ ਕਹਿੰਦੀ ਆ, ਆਹ ਗੱਲ ਕਿਵੇਂ ਹੋਏਗੀ, ਫਿਰ ਦੂਸਰਾ ਦੱਸੇਗਾ ਉੱਥੇ ਗੁਰਸਿੱਖ। ਸਖੀ ਸਹੇਲੀ ਕੋ ਸਮਝਾਵੈ, ਗੁਰਬਾਣੀ 'ਚ ਉਦਾਹਰਨਾਂ ਨੇ ਸਾਰੇ ਥਾਂ ਦਿੱਤੀਆਂ ਹੋਈਆਂ। ਜਿਵੇਂ ਸਖੀਆਂ ਸਹੇਲੀਆਂ ਆਪਣੇ ਇੱਕ ਦੂਜੇ ਨੂੰ ਸਮਝਾਉਂਦੀਆਂ ਵੀ ਆਪਾਂ ਘਰ ਦਾ ਮਾਹੌਲ ਕਿਵੇਂ ਠੀਕ ਰੱਖ ਸਕਦੇ ਹਾਂ, ਖੁਸ਼ ਕਿਵੇਂ ਰਹਿ ਸਕਦੇ ਹਾਂ, ਇਸੇ ਤਰ੍ਹਾਂ ਗੁਰਸਿੱਖਾਂ ਨੇ ਮਿਲ ਕੇ ਵਿਚਾਰ ਕਰਨੀ ਹੈ। ਨਾ ਕਿ ਉੱਥੇ ਇੱਕ ਨੇ ਕਹਿਤਾ ਵੀ ਆਓ ਅੱਖਾਂ ਬੰਦ ਕਰਕੇ ਆਪਾਂ ਘੰਟਾ ਕਰਦੇ ਹਾਂ ਵਾਹਿਗੁਰੂ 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 ਦੱਬੀ ਤੁਰੇ ਆਉਣੇ, ਉਹਨੂੰ ਸੰਗਤ ਨਹੀਂ ਕਹਿੰਦੇ। ਪੜ੍ਹੋ ਗੁਰੂ ਸਾਹਿਬ ਦੀ ਬਾਣੀ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਹਰ ਹਰ ਕਰਹਿ ਨਿਤ ਰਸਨਾ, ਕਹਿਆ ਕਸੂ ਨਾ ਜਾਣੀ। ਜੋ ਮੈਂ ਕਹਿ ਰਿਹਾ ਜਾਣਿਆ ਹੈ ਨਹੀਂ ਉਹਨੂੰ। ਹਰ ਹਰ ਕਰੈ ਨਿਤ ਕਪਟ ਕਮਾਵੈ, ਵਾਹਿਗੁਰੂ ਵਾਹਿਗੁਰੂ ਵੀ ਕਰਦਾ, ਕਪਟ ਵੀ ਕਮਾਉਂਦਾ, ਝੂਠ ਵੀ ਬੋਲਦਾ, ਬੇਈਮਾਨੀ ਵੀ ਕਰਦਾ, ਪੂਜਾ ਦਾ ਧਨ ਵੀ ਲੈ ਲੈਂਦਾ, ਬੇਈਮਾਨੀ ਦਾ ਵੀ ਲੈ ਲੈਂਦਾ, ਰਿਸ਼ਵਤ ਵੀ ਲੈ ਲੈਂਦਾ, ਭ੍ਰਿਸ਼ਟਾਚਾਰੀ ਵੀ ਕਰ ਲੈਂਦਾ, ਸੜਕਾਂ ਵੀ ਵੱਢ ਲੈਂਦਾ, ਦਰਖਤ ਵੇਚ ਕੇ ਖਾ ਜਾਂਦਾ, ਛੱਪੜ ਭਰ ਲੈਂਦਾ ਸਾਰਾ। ਹਰ ਹਰ ਕਰੇ ਲੋਕਾਂ ਨੂੰ ਨਾਮ ਵੀ ਜਪਾਉਂਦਾ। ਜੇ ਕਿਸੇ ਨੇ ਵੇਖਣਾ ਉਦਾਹਰਨਾਂ ਤੁਹਾਨੂੰ ਗਰਾਊਂਡ ਦੇ ਉੱਤੇ ਦਿਖਾ ਸਕਦੇ ਹਾਂ ਵੀ ਆਓ ਦਿਖਾਈਏ, ਤੁਹਾਨੂੰ ਦਰਸ਼ਨ ਕਰਾਈਏ ਮਹਾਂਪੁਰਖਾਂ ਦੇ। ਜਿਹੜਾ ਅਸੀਂ ਦੇਖ ਰਹੇ ਹਾਂ ਵੀ ਉਹ ਉਹਨੂੰ ਪਤਾ ਕੀ ਗੁਰਬਾਣੀ 'ਚ ਲਿਖਿਆ ਹੋਇਆ, ਉਹਨੂੰ ਇਹ ਲਿਖਿਆ ਹੋਇਆ ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਉਧਰ ਇਕੱਠ ਬੜਾ, ਬੜੀਆਂ ਵੱਡੀਆਂ ਵੱਡੀਆਂ ਲਾਈਨਾਂ, ਗੱਡੀਆਂ ਬੱਸਾਂ ਭਰ ਭਰ ਜਾਂਦੀਆਂ, ਉਹ ਭੀੜ ਟ੍ਰੈਫਿਕ ਜਾਮ ਹੋ ਜਾਂਦੀ ਹੈ। ਇੱਕ ਅਵਘਟ ਘਾਟੀ ਰਾਮ ਕੀ ਤਿਹ ਚੜ ਰਹੋ ਕਬੀਰ, ਇੱਕ ਉਹ ਘਾਟੀ ਹੈ ਜਿਹੜੀ ਬਾਬਾ ਦੀਪ ਸਿੰਘ ਵਾਲੀ ਹੈ, ਖੰਡੇ ਵਾਲੀ ਲਕੀਰ ਖਿੱਚੀ ਬਾਬੇ ਨੇ, ਉਹ ਹੈ ਕਲਗੀਧਰ ਪਾਤਸ਼ਾਹ ਦੀ। ਵੀ ਤੁਹਾਡੇ ਅੰਦਰ ਵਾਹਿਗੁਰੂ ਤੁਹਾਡੇ ਅੰਦਰ ਇਹਨੂੰ ਜਗਾਓ। ਉਧਰ ਕਿੰਨੇ ਕੁ ਸੀ? ਚਾਲੀ ਸੀ ਸਾਰੇ। ਚਮਕੌਰ ਦੀ ਗੜ੍ਹੀ 'ਚ ਲੋਕੀ ਤਾਂ ਬਥੇਰੇ ਸੀ, ਦੁਨੀਆ ਦੀ ਤਾਂ ਘਾਟ ਨਹੀਂ ਸੀ। ਇਸ ਕਰਕੇ ਬਾਣੀ ਦੇ ਅਨਰਥ ਕਰਦੇ ਆ, ਬਾਣੀ ਦੀ ਦੁਰਵਰਤੋਂ ਕਰ ਰਹੇ ਆ। ਬਾਣੀ ਦੇ ਵਿੱਚ ਕਲੀਅਰ ਲਿਖਿਆ ਵੀ ਇਹ ਘੜੀ ਆਦਿ ਕਰੀ ਆਦਿ ਹੂੰ ਫਣਾਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਮੈਂਟ ਕਰਕੇ ਦੱਸਣਾ ਤਾਂ ਕਿ ਬਾਣੀ ਦੇ ਇਹ ਸਹੀ ਆ। ਆਪਾਂ ਬਾਣੀ ਵਿਚਾਰਨੀ ਹੈ, ਬਾਣੀ ਸਾਡੀ ਗੁਰੂ ਹੈ। ਜੋ ਬਾਣੀ ਕਹਿੰਦੀ ਆ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਸਿੱਖ ਨੇ ਉਹ ਮੰਨਣਾ ਜੋ ਗੁਰਬਾਣੀ ਕਹਿੰਦੀ ਹੈ। ਫਿਰ ਕੀ ਮਿਲੂਗਾ ਸਾਨੂੰ? ਪ੍ਰਤੱਖ। ਇਹ ਨਹੀਂ ਵੀ ਅਗਲੇ ਜਨਮ 'ਚ, ਐਸੇ ਜਨਮ 'ਚ ਪ੍ਰਤੱਖ ਗੁਰੂ ਨਿਸਤਾਰੇ, ਗੁਰੂ ਨੇ ਬੇੜਾ ਪਾਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।